ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਕਲਾਸ ਅੱਠਵੀਂ ਦਾ ਪਾਠ ਗਿਆਰਾਂ ਬਲ ਅਤੇ ਦਾਬ ਦੇ ਇੱਕ ਇੱਕ ਅੰਕ ਵਾਲੇ ਪ੍ਰਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਆਓ ਬੱਚਿਓ, ਆਪਾਂ ਸਮਝਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਬੱਚਿਓ ਆਪਣੇ ਕੋਲੇ ਪਹਿਲਾ ਪ੍ਰਸ਼ਨ ਆਉਂਦਾ ਹੈ, ਬਲ ਇੱਕ ਧੱਕਾ ਜਾਂ ਖਿੱਚ ਹੈ। ਬਲ ਕੀ ਹੈ? ਇੱਕ ਧੱਕਾ ਜਾਂ ਖਿੱਚ ਹੈ ਜੋ ਵਸਤੂ ਦੀ ਡੈਸ਼ ਬਦਲਣ ਵਿੱਚ ਸਹਾਇਕ ਹੈ। ਕੀ ਬਦਲਣ ਵਿੱਚ ਸਹਾਇਕ ਹੈ? ਦੇਖੋ ਬੱਚਿਓ, ਸਥਿਤੀ ਵੀ ਬਦਲ ਦਿੰਦਾ ਹੈ, ਦਿਸ਼ਾ ਵੀ ਬਦਲ ਦਿੰਦਾ ਹੈ ਔਰ ਆਕਾਰ ਵੀ ਬਦਲ ਦਿੰਦਾ ਹੈ। It ਮੀਨ ਜਿਹੜਾ ਬਲ ਹੈ ਉਹ ਸਾਰਿਆਂ ਨੂੰ ਹੀ ਬਦਲਣ ਵਿੱਚ ਸਹਾਇਕ ਹੈ। ਅੱਗੇ ਬੱਚੋ ਦੂਜਾ ਪ੍ਰਸ਼ਨ ਆਉਂਦਾ ਹੈ, ਪ੍ਰਤੀ ਇਕਾਈ ਖੇਤਰਫਲ ਤੇ ਲਗਾਇਆ ਗਿਆ ਬਲ ਡੈਸ਼ ਕਹਾਉਂਦਾ ਹੈ। ਬੱਚੇ ਫਾਰਮੂਲਾ ਹੈ ਕਿਸ ਦਾ? ਦਾਬ ਦਾ। ਕਿਸ ਦਾ? ਦਾਬ ਦਾ। ਅੱਗੇ ਬੱਚਿਓ ਤੀਜਾ ਪ੍ਰਸ਼ਨ ਹੈ, ਚਿੱਤਰ ਵਿੱਚ ਦਰਸਾਏ ਅਨੁਸਾਰ ਕਿਸ ਬਿੰਦੂ ਤੇ ਦਾਬ ਦਾ ਮਾਨ ਸਭ ਤੋਂ ਜ਼ਿਆਦਾ ਹੈ? ਕਿਸ ਦਾ? ਦਾਬ ਦਾ। ਤਾਂ ਚਿੱਤਰ ਵਿੱਚ ਦੇਖੋ ਬੱਚਿਓ, ਜਿਹੜਾ ਸਾਡਾ ਇੱਥੇ ਬਿੰਦੂ D ਹੈ, ਇਸ ਤੇ ਮਾਨ ਕੀ ਹੋਏਗਾ? ਜ਼ਿਆਦਾ ਹੋਏਗਾ। ਤਾਂ ਆਨਸਰ ਕੀ ਹੋਏਗਾ? ਸੱਸਾ ਬਿੰਦੂ D ਤੇ। ਅੱਗੇ ਬੱਚਿਓ ਚੌਥਾ ਪ੍ਰਸ਼ਨ ਹੈ, ਕਿਸੇ ਵਸਤੂ ਉੱਤੇ ਇੱਕ ਹੀ ਦਿਸ਼ਾ ਵਿੱਚ ਲਗਾਏ ਗਏ ਬਲ ਡੈਸ਼ ਹੀ ਜਾਂਦੇ ਹਨ। ਦੇਖੋ ਵਸਤੂ ਤੇ ਜਦੋਂ ਇੱਕ ਹੀ ਦਿਸ਼ਾ ਵਿੱਚ ਬਲ ਲਗਾਉਂਗੇ ਤਾਂ ਬਲ ਕੀ ਹੋ ਜਾਂਦੇ ਨੇ? ਹਮੇਸ਼ਾ ਜੁੜ ਜਾਂਦੇ ਨੇ। ਤਾਂ ਆਨਸਰ ਕੀ ਆਏਗਾ? ਜੁੜ ਜਾਂਦੇ ਨੇ। ਅੱਗੇ ਬੱਚਿਓ ਪੰਜਵਾਂ ਪ੍ਰਸ਼ਨ ਹੈ, ਕਿਸੇ ਗਤੀਸ਼ੀਲ ਵਸਤੂ ਤੇ ਲਗਾਇਆ ਗਿਆ ਬਲ ਗਤੀ ਦੀ ਦਿਸ਼ਾ ਵਿੱਚ ਹੋਵੇ ਤਾਂ ਵਸਤੂ ਦੀ ਚਾਲ ਕੀ ਹੋਏਗੀ? ਜੇ ਸੇਮ ਡਾਇਰੈਕਸ਼ਨ ਵਿੱਚ ਲਗਾਇਆ ਜਾਵੇ ਤਾਂ ਚਾਲ ਕੀ ਹੋਏਗੀ? ਵੱਧ ਜਾਵੇਗੀ। ਤਾਂ ਆਨਸਰ ਕੀ ਆਏਗਾ? ਆੜਾ ਵੱਧ ਜਾਂਦੀ ਹੈ। ਹਾਂਜੀ ਬੱਚਿਓ, ਛੇਵਾਂ ਪ੍ਰਸ਼ਨ ਹੈ, ਕਿਸੇ ਗਤੀਸ਼ੀਲ ਵਸਤੂ ਤੇ ਲਗਾਇਆ ਗਿਆ ਬਲ ਗਤੀ ਦੀ ਦਿਸ਼ਾ ਦੇ ਉਲਟ ਹੋਵੇ। ਕਿੱਧਰ ਕਿਹਾ ਗਿਆ? ਗਤੀ ਦੀ ਦਿਸ਼ਾ ਦੇ ਉਲਟ ਹੋਵੇ ਤਾਂ ਵਸਤੂ ਦੀ ਚਾਲ ਕੀ ਹੋਵੇਗੀ? ਘਟ ਜਾਵੇਗੀ। ਤਾਂ ਆਨਸਰ ਕੀ ਆਏਗਾ? ਊੜਾ, ਘਟ ਜਾਂਦੀ ਹੈ। ਹਾਂਜੀ ਬੱਚਿਓ, ਸੱਤਵਾਂ ਪ੍ਰਸ਼ਨ ਆਉਂਦਾ ਹੈ, ਵਿਰਾਮ ਅਵਸਥਾ ਵਿੱਚ ਪਈ ਵਸਤੂ ਦੀ ਚਾਲ। ਦੇਖੋ ਜਦੋਂ ਵਸਤੂ ਵਿਰਾਮ ਅਵਸਥਾ ਵਿੱਚ ਹੁੰਦੀ ਹੈ ਤਾਂ ਉਸਦੀ ਚਾਲ ਕੀ ਹੁੰਦੀ ਹੈ? ਹਮੇਸ਼ਾ ਸਿਫਰ ਹੁੰਦੀ ਹੈ। ਤਾਂ ਸਾਡਾ ਆਨਸਰ ਕੀ ਆਏਗਾ? ਆੜਾ ਸਿਫਰ। ਬੱਚਿਓ ਅੱਠਵਾਂ ਪ੍ਰਸ਼ਨ ਹੈ, ਪਾਣੀ ਦੀ ਬਾਲਟੀ ਨੂੰ ਚੁੱਕਣ ਸਮੇਂ ਕਿਹੜਾ ਬਲ ਕਿਰਿਆ ਕਰਦਾ ਹੈ? ਪਾਣੀ ਦੀ ਬਾਲਟੀ ਚੁੱਕਣ ਲਈ ਤਾਂ ਬੱਚਿਓ ਇੱਥੇ ਸਾਡੇ ਦੋ ਬਲ ਕੰਮ ਕਰਦੇ ਨੇ, ਇੱਕ ਤਾਂ ਆਉਂਦਾ ਬੱਚਿਓ ਗੁਰੁਤਵਾਕਰਸ਼ਣ ਔਰ ਇੱਕ ਆਉਂਦਾ ਹੈ ਪੇਸ਼ੀ ਬਲ। ਤਾਂ it ਮੀਨ ਸਾਡਾ ਸੱਸਾ ਆਨਸਰ ਆਏਗਾ, ਜਿਸ ਵਿੱਚ ਆੜਾ ਅਤੇ ਈੜੀ ਦੋਵੇਂ ਆਨਸਰ ਨੇ ਜਿਹੜੇ ਸਾਡੇ ਕੋਲੇ ਆਉਂਦੇ ਨੇ। ਹਾਂਜੀ ਬੱਚਿਓ, ਨੌਵਾਂ ਪ੍ਰਸ਼ਨ ਹੈ, ਫਰਸ਼ ਤੇ ਰੇੜੀ ਗਈ ਗੇਂਦ ਕੁਝ ਦੂਰੀ ਤੈਅ ਕਰਨ ਤੋਂ ਬਾਅਦ ਰੁਕ ਜਾਂਦੀ ਹੈ। ਕਿਉਂ ਰੁਕ ਜਾਂਦੀ ਹੈ?
ਗੇਂਦ ਹਲਕੀ ਹੋਣ ਕਰਕੇ, ਰਗੜ ਬਲ ਕਾਰਨ, ਗੇਂਦ ਭਾਰੀ ਹੋਣ ਕਾਰਨ ਜਾਂ ਗੁਰਤਵਾਕਰਸ਼ਣ ਬਲ ਕਾਰਨ। ਦੇਖੋ, ਫਰਸ਼ ਤੇ ਰੇੜੀ ਗਈ ਗੇਂਦ ਕੁਝ ਦੂਰੀ ਤੈਅ ਕਰਨ ਤੋਂ ਬਾਅਦ ਰੁਕ ਜਾਂਦੀ ਹੈ, ਤਾਂ ਇਸ ਦਾ ਢੁਕਵਾਂ ਆਨਸਰ ਕੀ ਆਏਗਾ? ਰਗੜ ਬਲ ਕਾਰਨ। ਕਿਸ ਕਾਰਨ? ਰਗੜ ਬਲ ਕਾਰਨ। ਅੱਗੇ ਆਂਦਾ ਬੱਚਿਓ, ਇੱਕ ਛੜ ਚੁੰਬਕ ਦਾ ਉੱਤਰੀ ਧਰੁਵ ਦੂਜੇ ਛੜ ਚੁੰਬਕ ਦੇ ਉੱਤਰੀ ਧਰੁਵ ਨੂੰ ਅਪਕਰਸ਼ਿਤ ਕਰਦਾ ਹੈ। ਕੀ ਕਰਦਾ ਹੈ? ਅਪਕਰਸ਼ਿਤ। ਅਪਕਰਸ਼ਿਤ ਦਾ ਮਤਲਬ ਹੁੰਦਾ ਹੈ ਧਕੇਲਦਾ ਹੈ। ਇਹ ਡੈਸ਼ ਬਲ ਦੀ ਉਦਾਹਰਣ ਹੈ। ਦੇਖੋ ਬੱਚਿਓ, ਜਦੋਂ ਚੁੰਬਕ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ ਕਿਹੜਾ ਬਲ ਲੱਗਦਾ ਹੈ ਹਮੇਸ਼ਾ? ਅਸੰਪਰਕ ਬਲ। ਕਿਹੜਾ ਬਲ? ਅਸੰਪਰਕ ਬਲ। ਪਿਆਰੇ ਬੱਚਿਓ, ਸਾਡਾ ਗਿਆਰ੍ਹਵਾਂ ਪ੍ਰਸ਼ਨ ਹੈ, ਇੱਕ ਚਾਰਜਿਤ ਵਸਤੂ ਦੁਆਰਾ ਦੂਜੀ ਚਾਰਜਿਤ ਜਾਂ ਅਣਚਾਰਜਿਤ ਵਸਤੂ ਉੱਤੇ ਲਗਾਇਆ ਗਿਆ ਬਲ ਡੈਸ਼ ਬਲ ਅਖਵਾਉਂਦਾ ਹੈ। ਇਹ ਬੱਚੋ ਕਿਹੜਾ ਬਲ ਹੁੰਦਾ ਹੈ? ਚੁੰਬਕੀ, ਸਥਿਰ ਬਿਜਲੀ ਬਲ, ਗੁਰਤਵੀ ਬਲ ਜਾਂ ਪੇਸ਼ੀ ਬਲ? ਬੱਚਿਓ, ਇਸ ਦਾ ਢੁਕਵਾਂ ਆਨਸਰ ਕੀ ਹੋਏਗਾ? ਆੜਾ, ਸਥਿਰ ਬਿਜਲੀ ਬਲ। ਕਿਹੜਾ ਬਲ? ਸਥਿਰ ਬਿਜਲੀ ਬਲ। ਹਾਂਜੀ ਬੱਚਿਓ, ਬਾਰ੍ਹਵਾਂ ਪ੍ਰਸ਼ਨ ਆਉਂਦਾ ਹੈ, ਹੱਥ ਵਿੱਚ ਫੜੇ ਸਿੱਕੇ ਨੂੰ ਛੱਡਣ ਤੇ ਇਹ ਧਰਤੀ ਵੱਲ ਡਿੱਗਣਾ ਸ਼ੁਰੂ ਕਰ ਦਿੰਦਾ ਹੈ। ਹੱਥ ਵਿੱਚ ਫੜੇ ਜਿਹੜਾ ਸਿੱਕਾ ਹੈ, ਇਸ ਨੂੰ ਜਦੋਂ ਛੱਡਦੇ ਆ ਕਿੱਧਰ ਡਿੱਗਣਾ ਸ਼ੁਰੂ ਕਰ ਦਿੰਦਾ ਹੈ? ਧਰਤੀ ਵੱਲ। ਤਾਂ ਸਿੱਕੇ ਉੱਤੇ ਲੱਗ ਰਹੇ ਬਲ ਨੂੰ ਡੈਸ਼ ਕਹਿੰਦੇ ਹਨ। ਕੀ ਕਹਿੰਦੇ ਨੇ? ਇਹ ਬੱਚੋ ਬਲ ਹੁੰਦਾ ਹੈ ਗੁਰਤਵੀ ਬਲ। ਕਿਹੜਾ ਬਲ? ਗੁਰਤਵੀ ਬਲ। ਹਾਂਜੀ ਬੱਚਿਓ, ਤੇਰ੍ਹਵਾਂ ਪ੍ਰਸ਼ਨ ਆਉਂਦਾ ਹੈ, ਕੁਲੀ ਭਾਰੀ ਸਮਾਨ ਚੁੱਕਣ ਸਮੇਂ ਆਪਣੇ ਸਿਰ ਉੱਤੇ ਕੱਪੜੇ ਦਾ ਗੋਲ ਲਪੇਟ ਉੱਨ, ਉੱਨੂ ਜਿਸ ਨੂੰ ਕਹਿ ਦਿੰਦੇ ਨੇ, ਉੱਨੂ ਕਿਉਂ ਰੱਖਦੇ ਹਨ? ਕਿਉਂ ਰੱਖਦੇ ਨੇ? ਇਸ ਤਰ੍ਹਾਂ ਕਰਨ ਨਾਲ ਵਸਤੂ ਦਾ ਭਾਰ ਘਟ ਜਾਂਦਾ ਹੈ, ਜਾਂ ਚੋਟ ਤੋਂ ਬਚਣ ਲਈ, ਜਾਂ ਸਿਰ ਦੇ ਸਮਾਨ ਦੇ ਸੰਪਰਕ ਖੇਤਰ ਨੂੰ ਵਧਾਉਣ ਦੇ ਲਈ, ਜਾਂ ਦੂਜਿਆਂ ਨੂੰ ਦਿਖਾਉਣ ਲਈ। ਤਾਂ ਬੱਚਿਓ, ਇਸ ਦਾ ਢੁਕਵਾਂ ਆਨਸਰ ਕੀ ਹੋਏਗਾ? ਏਡੀ, ਸਿਰ ਦੇ ਸਮਾਨ ਦੇ ਸੰਪਰਕ ਖੇਤਰ ਨੂੰ ਵਧਾਉਣ ਲਈ। ਕਿਸ ਵਾਸਤੇ? ਸਿਰ ਦੇ ਸਮਾਨ ਦੇ ਸਿਰ ਤੇ ਸਮਾਨ ਦੇ ਸੰਪਰਕ ਖੇਤਰ ਨੂੰ ਵਧਾਉਣ ਲਈ। ਹਾਂਜੀ ਬੱਚਿਓ, ਚੌਦਵਾਂ ਪ੍ਰਸ਼ਨ ਆਉਂਦਾ ਹੈ, ਕਿਸੇ ਗੁਬਾਰੇ ਵਿੱਚ ਹਵਾ ਭਰਨ ਤੇ ਉਹ ਫੁੱਲ ਕਿਉਂ ਜਾਂਦਾ ਹੈ? ਬੱਚਿਓ, ਪਹਿਲਾ ਆਪਸ਼ਨ ਕੀ ਹੈ? ਕਿਉਂਕਿ ਗੁਬਾਰੇ ਅੰਦਰ ਹਵਾ ਹਲਕੀ ਹੋ ਜਾਂਦੀ ਹੈ। ਦੂਜੀ ਆਪਸ਼ਨ ਹੈ ਕਿਉਂਕਿ ਗੁਬਾਰੇ ਅੰਦਰ ਹਵਾ ਭਾਰੀ ਹੋ ਜਾਂਦੀ ਹੈ। ਤੀਜੀ ਆਪਸ਼ਨ ਹੈ ਬੱਚਿਓ, ਕਿਉਂਕਿ ਹਵਾ ਬਰਤਨ ਦੀਆਂ ਦੀਵਾਰਾਂ ਤੇ ਦਬਾਅ ਪਾਉਂਦੀ ਹੈ। ਇੱਥੇ ਬਰਤਨ ਨਹੀਂ ਆਏਗਾ ਬੱਚਿਓ, ਇੱਥੇ ਆਏਗਾ ਗੁਬਾਰੇ। ਕੀ ਆਏਗਾ? ਗੁਬਾਰੇ। ਗੁਬਾਰੇ ਦੀਆਂ ਦੀਵਾਰਾਂ ਤੇ ਦਬਾਅ ਪਾਉਂਦੀ ਹੈ, ਜਾਂ ਆਏਗਾ ਇਹ ਸਾਰੇ। ਬੱਚਿਓ, ਇਸ ਦਾ ਢੁਕਵਾਂ ਆਨਸਰ ਆਏਗਾ ਈੜੀ, ਕਿਉਂਕਿ ਹਵਾ ਗੁਬਾਰੇ ਦੀਆਂ, ਕਿਸ ਦੀਆਂ? ਇੱਥੇ ਕੀ ਆਏਗਾ? ਗੁਬਾਰੇ। ਗੁਬਾਰੇ ਦੀਆਂ ਦੀਵਾਰਾਂ ਤੇ ਦਬਾਅ ਪਾਉਂਦੀ ਹੈ। ਅੱਗੇ ਬੱਚਿਓ, ਪੰਦਰਵਾਂ ਪ੍ਰਸ਼ਨ ਆਉਂਦਾ ਹੈ, ਸਾਡੇ ਆਲੇ ਦੁਆਲੇ ਦੇ ਵਾਯੂਮੰਡਲੀ ਦਾਬ ਕਾਰਨ ਅਸੀਂ ਫਿਸ ਕਿਉਂ ਨਹੀਂ ਜਾਂਦੇ? ਕਿਸ ਕਾਰਨ? ਵਾਯੂਮੰਡਲੀ ਦਾਬ ਕਾਰਨ। ਤਾਂ ਪਹਿਲਾ ਆਨਸਰ ਕੀ ਆ ਰਿਹਾ ਹੈ? ਕਿਉਂਕਿ ਸਾਡਾ ਸਰੀਰ ਹੱਡੀਆਂ ਦਾ ਬਣਿਆ ਹੋਇਆ ਹੈ। ਇਹ ਢੁਕਵਾਂ ਆਨਸਰ ਨਹੀਂ ਹੈ। ਅੱਗੇ, ਕਿਉਂਕਿ ਸਾਡੇ ਸਰੀਰ ਦੇ ਅੰਦਰ ਦਾਬ ਵਾਯੂਮੰਡਲੀ ਦਾਬ ਦੇ ਬਰਾਬਰ ਹੁੰਦਾ ਹੈ। ਇਹ ਆਨਸਰ ਬਿਲਕੁਲ ਹੀ ਕਰੈਕਟ ਹੈ। It ਮੀਨ ਸਾਡਾ ਇੱਥੇ ਆਨਸਰ ਕੀ ਬਣੇਗਾ? ਆੜਾ, ਕਿਉਂਕਿ ਸਾਡੇ ਸਰੀਰ ਦੇ ਅੰਦਰਲਾ ਦਾਬ ਵਾਯੂਮੰਡਲੀ ਦਾਬ ਦੇ ਬਰਾਬਰ ਹੈ। ਕੀ ਹੈ? ਕਿਉਂਕਿ ਸਾਡੇ ਸਰੀਰ ਦੇ ਅੰਦਰਲਾ ਦਾਬ ਵਾਯੂਮੰਡਲੀ ਦਾਬ ਦੇ ਬਰਾਬਰ ਹੈ। ਇਹ ਇਸ ਦਾ ਢੁਕਵਾਂ ਆਨਸਰ ਹੈ। ਹਾਂਜੀ ਬੱਚਿਓ, ਸੋਲ੍ਹਵਾਂ ਪ੍ਰਸ਼ਨ ਆਉਂਦਾ ਹੈ, ਘਰਾਂ ਵਿੱਚ ਪਾਣੀ ਦੀਆਂ ਟੈਂਕੀਆਂ ਨੂੰ ਛੱਤ ਉੱਪਰ ਉਚਾਈ ਤੇ ਕਿਉਂ ਰੱਖਿਆ ਜਾਂਦਾ ਹੈ? ਕਿਉਂ ਰੱਖਿਆ ਜਾਂਦਾ ਹੈ? ਪਹਿਲੀ ਆਪਸ਼ਨ ਕੀ ਹੈ? ਕਿਉਂਕਿ ਪਾਣੀ ਦੇ ਕਾਲਮ ਦੀ ਉਚਾਈ ਵੱਧ ਜਾਂਦੀ ਹੈ, ਠੀਕ ਹੈ। ਅੱਗੇ ਆਂਦਾ ਕਿਉਂਕਿ ਟੂਟੀਆਂ ਵਿੱਚ ਪਾਣੀ ਵੱਧ ਦਾਬ ਨਾਲ ਨਿਕਲਦਾ ਹੈ, ਇਹ ਵੀ ਠੀਕ ਹੈ। ਅੱਗੇ ਆਂਦਾ ਕਿਉਂਕਿ ਪਾਣੀ ਦਾ ਦਾਬ ਪਾਣੀ ਦੇ ਕਾਲਮ ਦੀ ਉਚਾਈ ਤੇ ਸਿੱਧੇ ਅਨੁਪਾਤੀ ਹੁੰਦਾ ਹੈ, ਇਹ ਵੀ ਬਿਲਕੁਲ ਠੀਕ ਹੈ। It means ਇਹ ਸਾਰੇ ਹੀ ਠੀਕ ਨੇ, ਤਾਂ ਸਾਡਾ ਆਨਸਰ ਕੀ ਆਏਗਾ? ਸੱਸਾ, ਉਪਰੋਕਤ ਸਾਰੇ। ਕੀ ਆਏਗਾ? ਉਪਰੋਕਤ ਸਾਰੇ। ਹਾਂਜੀ ਬੱਚਿਓ, ਸਤਾਰਵਾਂ ਪ੍ਰਸ਼ਨ ਆਉਂਦਾ ਹੈ, ਦੀਵਾਰਾਂ ਦੀ ਨੀਂਹ ਚੌੜੀ ਕਿਉਂ ਰੱਖੀ ਜਾਂਦੀ ਹੈ? ਤਾਂ ਪਹਿਲੀ ਆਪਸ਼ਨ ਕੀ ਹੈ? ਦੀਵਾਰਾਂ ਦੇ ਆਧਾਰ ਤੇ ਲੱਗ ਰਹੇ ਦਾਬ ਨੂੰ ਵਧਾਉਣ ਲਈ। ਦੂਜਾ ਆਉਂਦਾ ਹੈ ਦੀਵਾਰਾਂ ਦੇ ਆਧਾਰ ਤੇ ਲੱਗ ਰਹੇ ਦਾਬ ਨੂੰ ਘੱਟ ਕਰਨ ਲਈ। ਕਿਸ ਵਾਸਤੇ ਹੁੰਦੀ ਹੈ? ਘੱਟ ਕਰਨ ਲਈ। ਤਾਂ ਇੱਥੇ ਸਾਡਾ ਆਨਸਰ ਕੀ ਆਏਗਾ? ਆੜਾ, ਦੀਵਾਰ ਦੇ ਆਧਾਰ ਤੇ ਲੱਗ ਰਹੇ ਦਾਬ ਨੂੰ ਘੱਟ ਕਰਨ ਲਈ। ਕਿਸ ਲਈ? ਘੱਟ ਕਰਨ ਲਈ। ਅੱਗੇ ਆਂਦਾ ਬੱਚਿਓ, ਹੇਠਾਂ ਦਿੱਤਿਆਂ ਵਿੱਚ ਸੰਪਰਕ ਬਲ ਅਤੇ ਅਸੰਪਰਕ ਬਲ ਦੀ ਸਹੀ ਵੰਡ ਕਿਹੜੀ ਹੈ? ਦੇਖੋ ਬੱਚਿਓ, ਪਹਿਲਾਂ ਆਪਾਂ ਪਹਿਚਾਣ ਕਰਦੇ ਹਾਂ ਸੰਪਰਕ ਬਲ ਦੀ। ਇੱਥੇ ਪਹਿਲੀ ਆਪਸ਼ਨ ਹੈ ਚੁੰਬਕੀ ਬਲ ਅਤੇ ਰਗੜੀ ਬਲ। ਇਹ ਕਿਹੜਾ ਹੈਗਾ ਬੱਚਿਓ? ਚੁੰਬਕੀ ਬਲ ਅਤੇ ਰਗੜ ਬਲ, ਇਹ ਤਾਂ ਅਸੰਪਰਕ ਹੈ, ਇਹ ਆਨਸਰ ਨਹੀਂ ਹੋ ਸਕਦਾ। ਅੱਗੇ ਆਂਦਾ ਹੈ ਗੁਰਤਵੀ ਬਲ, ਸਥਿਰ ਬਿਜਲੀ ਬਲ, ਇਹ ਵੀ ਕਿਹੜੇ ਨੇ? ਅਸੰਪਰਕ ਨੇ, ਇਹ ਵੀ ਨਹੀਂ ਹੋ ਸਕਦੇ। ਫਿਰ ਬੱਚਿਓ ਕਿਹੜਾ ਆਂਦਾ ਹੈ? ਪੇਸ਼ੀ ਬਲ ਅਤੇ ਰਗੜ ਬਲ, ਇਹ ਕਿਹੜੇ ਬਲ ਨੇ? ਸੰਪਰਕ ਬਲ ਨੇ। ਤਾਂ ਸਾਡਾ ਆਨਸਰ ਕੀ ਆਏਗਾ? ਈੜੀ। ਕਿਹੜਾ ਆਏਗਾ? ਈੜੀ। ਤਾਂ ਸਾਹਮਣੇ ਵੀ ਆਪਾਂ ਦੇਖਦੇ ਹਾਂ, ਦੇਖੋ ਚੁੰਬਕੀ ਬਲ, ਗੁਰਤਵੀ ਬਲ ਅਤੇ ਸਥਿਰ ਬਿਜਲੀ ਬਲ, ਇਹ ਕੀ ਨੇ? ਅਸੰਪਰਕ ਨੇ, ਇਹ ਵੀ ਆਪਣੇ ਕੋਲੇ ਠੀਕ ਨੇ। ਹਾਂਜੀ ਬੱਚਿਓ, ਅੱਗੇ ਆਂਦਾ ਹੈ, ਪਾਣੀ ਦੇ ਭਰੇ ਗਲਾਸ ਉੱਤੇ ਰੱਖੇ ਕਾਰਡ ਨੂੰ ਦਬਾਉਂਦੇ ਹੋਏ ਉਲਟਾ ਕਰਨ ਤੇ ਹੱਥ ਹਟਾਉਣ ਉਪਰੰਤ ਵੀ ਕਾਰਡ ਹੇਠਾਂ ਨਹੀਂ ਡਿੱਗਦਾ, ਕਿਉਂ ਨਹੀਂ ਡਿੱਗਦਾ? ਤਾਂ ਬੱਚਿਓ ਦੇਖੋ, ਪਹਿਲੀ ਆਪਸ਼ਨ ਕੀ ਹੈ? ਗਲਾਸ ਕਾਰਡ ਨੂੰ ਖਿੱਚ ਕੇ ਰੱਖਦਾ ਹੈ, ਨਹੀਂ ਠੀਕ। ਅੱਗੇ ਆਂਦਾ ਹੈ ਪਾਣੀ ਕਾਰਡ ਨੂੰ ਖਿੱਚ ਕੇ ਰੱਖਦਾ ਹੈ, ਨਹੀਂ ਠੀਕ। ਅੱਗੇ ਗਲਾਸ ਤੇ ਪਾਣੀ ਦੋਵੇਂ ਕਾਰਡ ਨੂੰ ਖਿੱਚ ਕੇ ਰੱਖਦੇ ਨੇ, ਇਹ ਵੀ ਢੁਕਵਾਂ ਆਨਸਰ ਨਹੀਂ ਹੈ। ਤਾਂ ਸਾਡੇ ਕੋਲੇ ਕਿਹੜਾ ਆਨਸਰ ਬਚ ਰਿਹਾ? ਸੱਸਾ। ਦੇਖੀਏ ਪੜ੍ਹ ਕੇ ਕੀ ਲਿਖਿਆ ਹੈ, ਕਾਰਡ ਦੀ ਸਤ੍ਹਾ ਉੱਤੇ ਲੱਗ ਰਿਹਾ ਵਾਯੂਮੰਡਲੀ ਦਾਬ ਉਸ ਨੂੰ ਡਿੱਗਣ ਨਹੀਂ ਦਿੰਦਾ। ਕੀ ਹੈ? ਕਾਰਡ ਦੀ ਸਤ੍ਹਾ ਉੱਤੇ ਲੱਗ ਰਿਹਾ ਵਾਯੂਮੰਡਲੀ ਦਾਬ ਉਸ ਨੂੰ ਡਿੱਗਣ ਨਹੀਂ ਦਿੰਦਾ। ਇਹ ਇਸ ਦਾ ਢੁਕਵਾਂ ਆਨਸਰ ਹੈ। ਅੱਗੇ ਆਂਦਾ ਬੱਚਿਓ, ਪਾਣੀ ਦੀ ਸਪਲਾਈ ਵਾਲੇ ਪਾਈਪਾਂ ਦੇ ਲੀਕ ਕਰਦੇ ਹੋਏ ਜੋੜਾਂ ਵਿੱਚੋਂ ਪਾਣੀ ਬਾਹਰ ਕਿਉਂ ਨਿਕਲਦਾ ਹੈ?
ਕੀ ਕਰ ਰਿਹਾ ਹੈ? ਪਾਣੀ ਦੀ ਸਪਲਾਈ ਵਾਲੇ ਪਾਈਪਾਂ ਦੇ ਲੀਕ ਕਰਦੇ ਹੋਏ ਜੋੜਾਂ ਵਿੱਚੋਂ ਪਾਣੀ ਬਾਹਰ ਕਿਉਂ ਨਿਕਲਦਾ ਹੈ? ਤਾਂ ਆਪਸ਼ਨ ਕੀ ਹੈ? ਪਾਣੀ ਹਮੇਸ਼ਾ ਬਾਹਰ ਨਿਕਲਣਾ ਚਾਹੁੰਦਾ ਹੈ, ਇਹ ਢੁਕਵਾਂ ਆਨਸਰ ਨਹੀਂ। ਅੱਗੇ ਪਾਣੀ ਨੂੰ ਬਾਹਰ ਵਹਿਣਾ ਪੈਂਦਾ ਹੈ, ਇਹ ਵੀ ਢੁਕਵਾਂ ਆਨਸਰ ਨਹੀਂ। ਫਿਰ ਅੱਗੇ ਕੀ ਆਂਦਾ ਹੈ? ਪਾਣੀ ਦੁਆਰਾ ਪਾਈਪਾਂ ਦੀਆਂ ਦੀਵਾਰਾਂ ਤੇ ਲਗਾਏ ਗਏ ਦਾਬ ਕਾਰਨ। ਪਾਣੀ ਦੁਆਰਾ ਪਾਈਪ ਦੀਆਂ ਦੀਵਾਰਾਂ ਤੇ ਲਗਾਏ ਗਏ ਦਾਬ ਕਾਰਨ, ਇਹ ਆਨਸਰ ਇਸ ਦਾ ਢੁਕਵਾਂ ਆਨਸਰ ਹੈ। ਤਾਂ ਅਸੀਂ ਕੀ ਲਿਖਾਂਗੇ? ਆਨਸਰ ਈਡੀ। ਕੀ ਲਿਖਾਂਗੇ? ਆਨਸਰ ਈਡੀ। ਹਾਂਜੀ ਬੱਚਿਓ, ਮੈਨੂੰ ਉਮੀਦ ਹੈ ਵੀ ਅੱਜ ਦੇ ਜੋ ਪ੍ਰਸ਼ਨ ਉੱਤਰ ਆਪਾਂ ਨੇ ਕਰੇ ਨੇ, ਇਹ ਤੁਹਾਡੇ ਲਈ ਬਹੁਤ ਹੀ ਲਾਹੇਵੰਦ ਹੋਣਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਤਾਂ ਕਿ ਆਪਾਂ ਬਾਕੀ ਬੱਚਿਆਂ ਦਾ ਜਿਹੜਾ ਫਾਇਦਾ ਕਰ ਸਕੀਏ। ਜਿਨ੍ਹਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਜੋ ਇੱਥੇ ਬੈਲ ਆਈਕਨ ਦਾ ਬਟਨ ਆਏਗਾ, ਇਸ ਨੂੰ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੇ। ਇਸ ਵੀਡੀਓ ਨੂੰ ਦੇਖਣ ਲਈ ਬੱਚਿਓ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.